ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੈਂਬਰ ਪਰਮਜੀਤ ਸਿੰਘ ਖੁਰਾਣਾ ਵੱਲੋਂ ਵਾਰਡ ਨੰਬਰ ਤੇਰਾਂ ਤੋਂ ਓਲਡ ਰਜਿੰਦਰ ਨਗਰ ਦੀਆਂ ਸੰਗਤਾਂ ਨੂੰ ਦਿੱਲੀ ਦੇ ਵੱਖ-ਵੱਖ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੇ ਦਰਸ਼ਨਾਂ ਲਈ ਬੱਸ ਰਾਹੀਂ ਰਵਾਨਾ ਕੀਤਾ ਗਿਆ। ਨਾਨਕਸਰ ਰਜਿੰਦਰ ਨਗਰ ਦੇ ਗੁਰਦੁਆਰਾ ਸਾਹਿਬ ਤੋਂ ਸੰਗਤ ਦੀ ਰਵਾਨਗੀ ਮੌਕੇ ਪਰਮਜੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਇਹ ਉਪਰਾਲਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਉਹਨਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ ਦਾ ਧੰਨਵਾਦ ਕਰਦੇ ਹੋਏ ਮੈਂਬਰ ਹਰਵਿੰਦਰ ਸਿੰਘ ਕੇਪੀ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਗੁਰਦੁਆਰਾ ਨਾਨਕ ਪਿਆਓ ਸਾਹਿਬ ਵਿਖੇ ਸੰਗਤ ਲਈ ਲੰਗਰ ਦਾ ਪ੍ਰਬੰਧ ਕੀਤਾ ਹੈ।
ਅੱਜ ਸਾਡੇ ਸਤਿਕਾਰਯੋਗ ਧਰਮਪਾਲ ਕੌਰ ਬੇਦੀ ਜੀ, ਜਿਨ੍ਹਾਂ ਨੂੰ ਸਾਰੇ ਪਿਆਰ ਨਾਲ ਰੰਮੀ ਜੀ ਕਹਿੰਦੇ ਨੇ, ਵਾਰਡ ਨੰਬਰ ਤੇਰਾਂ ਦੀ ਸੰਗਤ ਓਲਡ ਰਜਿੰਦਰ ਨਗਰ ਦਿੱਲੀ ਦੇ ਵੱਖ-ਵੱਖ ਗੁਰਦੁਆਰਿਆਂ ਵਿੱਚ ਦਰਸ਼ਨਾਂ ਕਰਨ ਵਾਸਤੇ ਜਾ ਰਹੇ ਨੇ। ਸਭ ਤੋਂ ਪਹਿਲੇ ਸੰਗਤ ਨੇ ਗੁਰਦੁਆਰਾ ਨਾਨਕਸਰ ਰਜਿੰਦਰ ਨਗਰ ਤੋਂ ਗੁਰੂ ਸਾਹਿਬ ਦੀਆਂ ਅਸੀਸਾਂ ਲੈ ਕੇ ਉਸ ਤੋਂ ਬਾਅਦ ਇਹਨਾਂ ਨੇ ਜਾਣਾ ਨਾਨਕ ਪਿਆਓ ਗੁਰਦੁਆਰੇ, ਮਜਨੂ ਦਾ ਟੀਲਾ, ਦਮਦਮਾ ਸਾਹਿਬ, ਮੋਤੀ ਬਾਗ ਗੁਰਦੁਆਰਾ ਅਤੇ ਸ਼ਾਮ ਨੂੰ ਵਾਪਸ ਇੱਥੇ ਵਾਪਸ ਆਣਾ ਹੈ। ਮੈਂ ਸਮਝਦਾ ਹਾਂ ਕਿ ਮੈਡਮ ਬੇਦੀ ਜੀ, ਰੰਮੀ ਜੀ ਦਾ ਬਹੁਤ ਹੀ ਵੱਡਾ ਉਪਰਾਲਾ ਹੈ, ਬੜੇ ਵੱਡੇ ਪ੍ਰਯਾਸ ਨੇ ਜੋ ਸੰਗਤ ਨੂੰ ਹਮੇਸ਼ਾ ਗੁਰੂ ਦੇ ਚਰਨਾਂ ਨਾਲ ਜੋੜ ਕੇ ਰੱਖਦੇ ਨੇ, ਭਾਵੇਂ ਉਹ ਸੁਖਮਨੀ ਸਾਹਿਬ ਦੇ ਪਾਠ ਹੋਣ, ਭਾਵੇਂ ਉਹ ਕੀਰਤਨ ਦਰਬਾਰ ਹੋਣ, ਭਾਵੇਂ ਉਹ ਨਗਰ ਕੀਰਤਨ ਵਿੱਚ ਲੰਗਰ ਦੀ ਸੇਵਾ ਹੋਵੇ, ਭਾਵੇਂ ਗੁਰਦੁਆਰਾ ਨਾਨਕ ਸਾਹਿਬ ਦੇ ਨਾਨਕ ਸਾਹਿਬ ਦੇ ਬਾਹਰ ਜੋ ਸਾਲਾਨਾ ਦੁੱਧ ਦਾ ਲੰਗਰ ਵਰਤਾਇਆ ਜਾਂਦਾ ਹੈ, ਹਰ ਸੇਵਾਵਾਂ ਵਿੱਚ ਉਹ ਸੰਗਤ ਨੂੰ ਹਮੇਸ਼ਾ ਆਪਣੇ ਨਾਲ ਗੁਰੂ ਦੇ ਚਰਨਾਂ 'ਚ ਜੋੜ ਕੇ ਰੱਖਦੇ ਨੇ। ਮੈਂ ਧੰਨਵਾਦ ਕਰਦਾ ਹਾਂ ਸਾਡੇ ਹਰਮੀਤ ਸਿੰਘ ਕਾਲਕਾ ਜੀ, ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅਤੇ ਜਗਦੀਪ ਸਿੰਘ ਕਾਹਲੋਂ ਜੀ, ਜਨਰਲ ਸੈਕਟਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅਤੇ ਖਾਸ ਤੌਰ ਤੇ ਧੰਨਵਾਦ ਕਰਦਾ ਵਾਂ ਮੇਰੇ ਵੀਰ ਹਰਵਿੰਦਰ ਸਿੰਘ ਕੇਪੀ ਜੀ ਦਾ, ਜਿਨ੍ਹਾਂ ਨੇ ਸੰਗਤਾਂ ਵਾਸਤੇ ਗੁਰਦੁਆਰਾ ਨਾਨਕ ਪਿਆਓ ਵਿਖੇ ਲੰਗਰ ਦੀ ਸੇਵਾ ਤਿਆਰ ਕੀਤੀ ਹੋਈ ਹੈ। ਮੈਂ ਸੰਗਤਾਂ ਨੂੰ ਉੱਥੇ ਨਾਸ਼ਤਾ ਕਰਾਵਾਂਗਾ। ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ, ਸੱਚੇ ਪਾਤਸ਼ਾਹ ਤੁਹਾਡੀ ਸੇਵਾਵਾਂ, ਤੁਹਾਡੀਆਂ ਯਾਤਰਾਵਾਂ ਸੁਖਾਵੀਆਂ ਹੋਣ, ਗੁਰੂ ਦੇ ਚਰਨਾਂ ਨਾਲ ਹਮੇਸ਼ਾ ਜੁੜੇ ਰਹੋ, ਸਾਰਿਆਂ ਦੇ ਘਰ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਰਹੇ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਕਿ ਮੇਰਾ ਧਰਮ ਦਾ ਪੁੱਤਰ ਪਰਮਜੀਤ ਸਿੰਘ ਖੁਰਾਨਾ, ਇਹਨਾਂ ਦੇ ਅੰਦਰ ਕੋਈ ਹੰਕਾਰ ਨਹੀਂ, ਕੋਈ ਐਨੀ। ਮੈਂ ਇੱਕ ਵਾਰੀ ਰਿਕੁਐਸਟ ਕੀਤੀ ਹੈ ਕਿ ਅਸੀਂ ਰਜਿੰਦਰ ਨਗਰ ਦੀ ਸੰਗਤ ਨੂੰ ਯਾਤਰਾ ਤੇ ਲੈ ਕੇ ਜਾਣਾ ਹੈ। ਇੱਕ ਮਿੰਟ ਚ ਇਹਨਾਂ ਨੇ ਹਾਮੀ ਭਰੀ ਹੈ ਔਰ ਬੱਸ ਪ੍ਰੋਵਾਈਡ ਕਰੀ ਹੈ। ਮੈਂ ਇਹਨਾਂ ਤਹਿ ਦਿਲ ਤੋਂ ਧੰਨਵਾਦ ਕਰਨੀ ਹਾਂ ਔਰ ਮੈਂ ਇਹ ਉਮੀਦ ਰੱਖਣੀ ਹਾਂ ਕਿ ਇਹ ਸੇਵਾਵਾਂ ਇਹ ਅੱਗੇ ਵੀ ਜਾਰੀ ਰੱਖਣਗੇ।